ਪ੍ਰਸ਼ਨ 14, ਪ੍ਰਕਾਰ ਨਾਲ 150 ਡਿਗਰੀ ਦਾ ਕੋਣ ਬਣਾਓ। ਸਭ ਤੋਂ ਪਹਿਲੇ ਨੰਬਰ ਤੇ ਇੱਕ ਰੇਖਾ ਲਓ AB, ਉੱਤੇ ਪ੍ਰਕਾਰ ਦੇ ਨਾਲ ਚਾਪ ਲਾਓ। ਇਸ ਬਿੰਦੂ ਤੋਂ ਚਾਪ ਕੱਟੋ 60 ਦਾ ਕੋਣ, ਅੱਗੇ ਕੱਟੋ 120 ਦਾ ਕੋਣ, ਇਸ ਤੋਂ ਅੱਗੇ ਕੱਟੋ 180 ਦਾ ਕੋਣ। ਯਾਨੀ ਆਹ ਸਾਡੇ ਕੋਲ ਜਿਹੜਾ ਕੋਣ ਆ, ਇਹ ਆਹ ਕੱਟਿਆ ਗਿਆ, ਇਹ 180 ਦਾ। ਆਹ ਹੈਗਾ 120 ਦਾ। ਹੁਣ ਇਸ 180 ਵਾਲੇ ਕੋਣ ਤੋਂ 120 ਵਾਲੇ ਕੋਣ ਤੋਂ ਬਾਹਰ ਚਾਪ ਲਾ ਦਿਓ ਤਾਂ ਸਾਡੇ ਕੋਲ ਕੋਣ ਕਿਹੜਾ ਬਣ ਗਿਆ? 150 ਡਿਗਰੀ। ਪ੍ਰਸ਼ਨ 15, ਪ੍ਰਕਾਰ ਨਾਲ 135 ਡਿਗਰੀ ਦਾ ਕੋਣ ਬਣਾਓ। ਸਭ ਤੋਂ ਪਹਿਲੇ ਨੰਬਰ ਤੇ ਇੱਕ ਰੇਖਾ ਲਓ, ਇਸ ਏ ਬਿੰਦੂ ਤੇ ਚਾਪ ਲਾਓ।
ਪਹਿਲੀ ਚਾਪ ਕੱਟੀ 60 ਦਾ ਕੋਣ, ਦੂਸਰੀ ਕੱਟੀ 120 ਦਾ ਕੋਣ, ਤੀਸਰੀ ਕੱਟੀ 180 ਦਾ ਕੋਣ, ਬਾਹਰ ਕੱਟੀ ਚਾਪ 150 ਦਾ ਕੋਣ। ਆ ਸਾਡੇ ਕੋਲੇ ਆ ਗਿਆ 150 ਡਿਗਰੀ ਦਾ ਕੋਣ। ਹੁਣ ਅਸੀਂ ਕੀ ਕਰਨਾ, 120 ਆ 150 ਡਿਗਰੀ ਆ 120 ਡਿਗਰੀ। ਹੁਣ ਅਸੀਂ ਇਹਦਾ ਅੱਧ ਕਰ ਲੈਣਾ। ਤਾਂ ਸਾਡੇ ਕੋਲ ਜਿਹੜਾ ਇਹ ਕੋਣ ਬਣਿਆ, ਇਹ ਸਾਡੇ ਕੋਲੇ ਹੈਗਾ 135 ਡਿਗਰੀ। ਇੱਕ ਰੇਖਾ ਲਓ, ਰੇਖਾ ਲੈ ਕੇ ਪ੍ਰਕਾਰ ਨਾਲ ਚੱਕਰ ਪੂਰਾ ਕਰ ਦਿਓ। ਆਹ ਸਾਡਾ ਏ ਬਿੰਦੂ ਆ। ਪਹਿਲਾ ਚਾਪ ਲਾਈ 60, ਫਿਰ ਲਾਈ 120, 180, 240, 300, 360। ਜਾਣੀ ਜਿਹੜਾ ਇੱਥੋਂ ਸਾਡਾ 0 ਤੋਂ ਸ਼ੁਰੂ ਹੁੰਦਾ ਕੋਣ 0 ਡਿਗਰੀ ਤੇ ਨਾਲ ਹੀ ਸਾਡਾ 360 ਡਿਗਰੀ, ਠੀਕ ਆ। ਇਹ ਕਿਹੜਾ ਕੋਣ ਆ? ਸਰਲ ਕੋਣ, ਠੀਕ ਆ। ਇਹਦੇ ਨਾਲ ਬਣਦਾ ਵਾ 60 ਡਿਗਰੀ, ਇਹਦੇ ਨਾਲ 120 ਡਿਗਰੀ, ਇਹਦੇ ਨਾਲ ਬਣਦਾ 180 ਡਿਗਰੀ, 240 ਡਿਗਰੀ, 360 ਡਿਗਰੀ।